ਹਾਂਜੀ, ਕੀ ਹਾਲ ਆ ਮਿੱਤਰੋ? ਕਰਤੀ ਵਲੌਗ ਦੀ ਸਟਾਰਟਿੰਗ। ਤੇ ਅੱਜ ਆਪਾਂ ਇੱਕ ਤਾਂ ਖੁੱਡੇ ਦੀ ਸਾਫ ਸਫਾਈ ਕਰਨੀ ਆ ਇੱਧਰਲੇ ਦੀ, ਤੇ ਆਪਾਂ ਇੱਕ ਰੱਤਾ ਛੱਡਣਾ ਅੱਜ। ਦੇਖ ਲਓ, ਕੱਲ ਛੱਡਿਆ ਸੀ, ਕੱਲ ਵੀਡੀਓ ਨਹੀਂ ਬਣੀ, ਕੱਲ ਤਾਂ ਡੇਢ ਵਜੇ ਤੱਕ ਉੱਡਿਆ ਸੀ। ਅੱਜ ਦੇਖਦੇ ਹਾਂ ਕਿੰਨੇ ਵਜੇ ਤੱਕ ਉੱਡਦਾ। ਤੇ ਬਸ ਮਿੱਤਰੋ, ਟਾਈਮ ਦੇਖ ਲਈਏ, ਛੇ ਪੰਜਾਹ ਤੇ ਹੋ ਗਏ, ਸੱਤ ਵਜੇ ਛੱਡਾਂਗੇ ਆਪਣਾ ਰੱਤਾ ਇਹ। ਉਹਨੇ ਬੈਠਾ ਰਹਿਣ ਦੋ। ਟਾਈਮ ਦਿਖਾ ਦਿੰਦਾ ਇੱਕ ਵਾਰੀ ਤੁਹਾਨੂੰ, ਛੇ ਪੰਜਾਹ ਤੇ ਤੇ ਸੱਤ ਵਜੇ ਛੱਡਣਾ ਇਹ। ਦਸ ਮਿੰਟ ਰਹਿ ਗਏ ਤੇ ਉਹਨੇ ਆਪਾਂ ਪੀਪੀਆਂ ਕੱਢ ਦਈਏ, ਨਹੀਂ ਤਾਂ ਇਹਨਾਂ ਨੂੰ ਦਾਣਾ ਪਾਣੀ ਧਰ ਦੇ ਕੇ ਬਾਅਦ ਚੋਂ ਆਪਾਂ ਚੱਕ ਦਾਂਗੇ। ਤੇ ਦਾਣੇ ਧਰ ਦਈਏ ਕਿਰਾ ਖਾ ਲੈਣਗੇ, ਬਾਅਦ ਚ ਆਪਾਂ ਖੁੱਡੇ ਸਾਫ਼ ਕਰਨੇ, ਉਦੋਂ ਚੱਕ ਦਾਂਗੇ। ਓਨਾ ਚਿਰ ਤਾਂ ਇਹਨਾਂ ਨੂੰ ਢਿੱਡ ਭਰਨ ਦਿਓ ਤੇ ਬਾਕੀ ਪਰਲੇ ਪਾਸੇ ਤੁਹਾਡੀ ਨਿਗਾਹ ਮਰਾਉਂਦੇ ਆਪਾਂ। ਲਓ ਜੀ, ਉਹ ਡਰ ਗਏ ਸੀ। ਇੱਧਰ ਮੇਨ ਇੱਕ ਕਬੂਤਰੀ ਆ ਬਸ, ਹੋਰ ਹੈ ਨਹੀਂ ਕੋਈ ਵੀ। ਉਹੀ ਆ ਕਬੂਤਰੀ, ਉਹ ਬੱਚਾ ਕੱਢ ਬੈਠੀ ਆ ਤਾਂ ਕਰਕੇ। ਤੇ ਬਸ ਇਹਦਾ ਪਾਣੀ ਪੂਣੀ ਓਕੇ। ਬਸ ਇਹਨਾਂ ਨੂੰ ਹੁਣ ਚੱਕਦੇ ਆ, ਇੱਧਰ ਵੀ ਮਾੜਾ ਮੋਟਾ ਕਰ ਦਾਂਗੇ, ਤੇ ਨਹੀਂ ਤਾਂ ਆਪਾਂ ਮਿੱਟੀ ਖਿਲਾਰ ਦਾਂਗੇ ਇਹਦੇ 'ਚ ਵੀ। ਤੇ ਉਹ ਆਪਾਂ ਹੁਣ ਕਬੂਤਰ ਕੱਢਣਾ ਆਪਾਂ ਉਡਾਉਣ ਵਾਸਤੇ, ਉਹਦੇ ਫੰਗ ਆਈ ਜਾਂਦੇ, ਬਸ ਆਈ ਲੈ, ਬਸ ਸਮਝੋ ਕੱਢਿਆ ਕਰਾਂਗੇ ਉਹਨਾਂ ਨੂੰ ਵੀ। ਤਾੜੀ ਬੈਠੇ ਆ ਤੇ ਉਹ ਬੈਠੇ ਕੋਠੀ ਦੇ ਲੱਕੇ ਕਿਹੜੇ, ਦੇਖ ਲਓ ਤੁਸੀਂ ਆਹ ਵੀ। ਤੇ ਦਾਣੇ ਤੋਂ ਉੱਪੜ ਗਏ ਉਹ ਸਾਰੇ। ਚਲੋ ਮਿੱਤਰੋ, ਇੱਕ ਆ ਪਤਾ ਨਹੀਂ ਕਿਹਦਾ ਆ ਕੇ ਬਹਿ ਗਿਆ, ਆਪਾਂ ਤਾਂ ਹਜੇ ਕੋਈ ਛੱਡਿਆ ਹੀ ਨਹੀਂ। ਲਓ ਜੀ, ਬਸ ਕਰਦੇ ਵਲੌਗ ਦੀ ਸਟਾਰਟਿੰਗ। ਹਾਂ ਹਾਂ ਕਰੀਏ ਨਾ ਵਲੌਗ ਦੀ ਸਟਾਰਟਿੰਗ ਤਾਂ ਹੈਗੀ ਆ ਮਿੱਤਰੋ, ਸੱਚ ਕੇ ਕਬੂਤਰ ਉਡਾਉਂਦੇ ਆ ਬਸ ਸੱਤ ਵਜੇ, ਇਕਵੰਜਾ ਮਿੰਟ ਹੀ ਹੋਏ ਆ ਹਜੇ। ਤੇ ਚਲੋ ਹੁਣ ਇੱਕ ਬੈਠਾ, ਸੱਤ ਵਜੇ ਉਡਾਵਾਂਗੇ, ਉਦੋਂ ਤੁਹਾਨੂੰ ਦਿਖਾਵਾਂਗੇ। ਲਓ ਜੀ, ਟਾਈਮ ਹੋ ਗਿਆ ਇਹਨੂੰ ਛੱਡਣ ਦਾ। ਚੱਲ ਬਈ, ਹੋ ਜਾ ਸ਼ੁਰੂ, ਬਾਹਰ ਕੱਢ ਕੇ ਤੈਨੂੰ। ਖੜ ਜਾ ਮਿੱਤਰੋ, ਖੜ ਜਾ, ਖੜ ਜਾ, ਖੜ ਜਾ, ਇੱਥੇ ਰੱਖ। ਆ ਜਾ। ਹਾਂ, ਮਾੜੇ ਪੈਰ ਧੋਣ ਦੀ ਲੋੜ ਹੀ ਨਹੀਂ। ਚੱਲ ਯਾਰ, ਖੜ ਜਾ ਮਿੱਤਰੋ, ਫੋਨ ਚੱਕਦਾ ਮੈਂ।
ਟਾਈਮ ਦੇਖ ਲਓ, ਇੱਕ ਮਿੰਟ ਰਹਿ ਗਿਆ ਸੱਤ ਵਜੇ, ਸੱਤ ਹੀ ਮੰਨ ਲਓ। ਓਹੋ, ਟੱਪ ਗਿਆ, ਟੱਪ ਗਿਆ। ਬਿੱਠਾ ਲੱਗ ਗਿਆ ਮਿੱਤਰੋ ਹੱਥ ਤੇ, ਤਾਂ ਕਰਕੇ ਫੋਨ ਸਹੀ ਨਹੀਂ ਫੜਿਆ ਗਿਆ ਸੀ। ਚੱਕੋ ਜੀ, ਸੱਤ ਵਜੇ ਨਿਕਲ ਗਿਆ। ਤੇ ਹੁਣ ਆਪਾਂ ਖੁੱਡੇ ਸਾਫ਼ ਕਰਨ ਦੀ ਰਾਏ ਕਰਦੇ ਹਾਂ ਆਪਾਂ। ਤੇ ਜਿਹੜੇ ਇੱਧਰ ਆ ਸਾਰੇ, ਇਹਨਾਂ ਨੂੰ ਆਪਾਂ ਜਾਲ ਚ ਪਾ ਕੇ ਉੱਤੇ ਟੰਗ ਦਿੰਦੇ ਹਾਂ ਕੇਰਾਂ, ਧੁੱਪ ਲੱਗ ਜੂ ਨਾਲੇ ਹਿਸਾਬ ਨਾਲ, ਤੇ ਨਾਲੇ ਖੁੱਡੇ ਸਾਫ਼ ਹੋ ਜਾਣਗੇ। ਤੇ ਚਲੋ ਕਰਦੇ ਹਾਂ ਤੁਹਾਨੂੰ ਇੱਕ ਰਾਤ ਦੀ ਨਿਗਾਹ ਮਰਾ ਦਈਏ, ਆ ਜਾਂਦਾ ਦੁਰੀਆ ਬਣਾਵਾਂ। ਹਾਂ ਟਮੀ, ਟਮੀ, ਜਿਮੀ, ਤੁਹਾਨੂੰ ਇੱਕ ਵਾਰੀ ਨਿਗਾਹ ਮਰਾ ਦਈਏ। ਕੱਢ ਦਿਓ, ਕੱਢ ਦਿਓ, ਕੱਢ ਦਿਓ। ਆ ਜਾ ਰੱਤਿਆ, ਆ ਆਉਂਦਾ। ਚੜ੍ਹ ਜਾ, ਚੜ੍ਹ ਜਾ, ਚੜ੍ਹ ਜਾ ਉੱਤੇ। ਅੱਜ ਨਹੀਂ ਉਤਰਨਾ ਇੱਕ ਦੋ ਵਜੇ ਤੱਕ ਤਾਂ ਮੇਰੇ ਹਿਸਾਬ ਨਾਲ ਤਾਂ ਇਸ ਚੀਜ਼ ਦੇ ਲੱਛਣ ਇਹਦੇ ਗਿਆਰਾਂ ਵਜੇ ਤੱਕ ਵੀ ਨਹੀਂ ਉੱਡਦਾ ਇਹ। ਚਲੋ ਗਿਆਰਾਂ ਵਜੇ ਤੱਕ ਤਾਂ ਉੱਡੇ। ਨਾਲੇ ਇਸ ਹਿਸਾਬ ਨਾਲ ਖੁੱਡਾ ਸਾਫ਼ ਕਰ ਦਈਏ। ਚਲੋ ਮਿੱਤਰੋ, ਫੇਰ ਕਰਦੇ ਸ਼ੁਰੂ। ਪਹਿਲਾਂ ਇਹਨਾਂ ਨੂੰ ਜਾਲ 'ਚ ਪਾ ਕੇ ਟੰਗ ਦਈਏ ਤੇ ਇੱਕ ਆਹ ਸਾਹਮਣੇ ਫੱਟੀਆਂ ਫੱਟੀਆਂ ਕੱਢ ਦਈਏ ਤੇ ਫੇਰ ਸ਼ੁਰੂ ਕਰਦੇ ਹਾਂ ਆਪਾਂ। ਮੇਰੇ ਮਿੱਤਰੋ, ਕਬੂਤਰੀਆਂ ਦਾ ਪਾਲੀਆਂ, ਪਰ ਰੱਤਾ ਡਿੱਗਦਾ ਢਹਿੰਦਾ ਫਿਰਦਾ। ਮੈਨੂੰ ਐ ਜੇ ਆਪਾਂ ਇਹ ਜਾਲ ਉੱਥੇ ਲਾਤਾ ਤਾਂ ਫਿਰ ਰੱਤੇ ਨੇ ਦੋ ਮਿੰਟਾਂ 'ਚ ਬੈਠ ਜਾਣਾ। ਚਲੋ ਕੋਈ ਨਹੀਂ, ਜਾਲ ਤਾਂ ਆਪਾਂ ਨੂੰ ਟੰਗਣਾ ਪੈਣਾ ਫਿਰ ਜਦੋਂ ਖੁੱਡੇ ਸਾਫ਼ ਕਰਨੇ ਨੇ, ਤਾਂ ਥੱਲੇ ਰੱਖਣੇ, ਇੱਥੇ ਇੱਥੇ ਤਾਂ ਕਾਹਨੂੰ ਰੱਖਣੇ ਆ, ਉੱਤੇ ਹੀ ਲਾ ਆਉਂਦੇ ਆ। ਤੇ ਨਾਲੇ ਦੇਖਦੇ ਹਾਂ ਰੱਤਾ ਬਹਿੰਦਾ ਕਿ ਨਹੀਂ ਫਿਰ। ਆਹ ਦੇਖੋ, ਜਮਾਂ ਹੀ ਡਿੱਗਦਾ ਫਿਰਦਾ। ਓਹੋ ਜੂ, ਆਹ ਦੇਖੋ, ਟਾਈਮ ਦਿਖਾਵਾਂ, ਸੱਤ ਦਸ ਦਸ ਮਿੰਟ ਹੀ ਹੋਏ ਆ ਇਹਨੂੰ ਅਜੇ ਛੱਡੇ ਨੂੰ, ਤੇ ਡਿੱਗਦਾ ਹੀ ਫਿਰਦਾ ਹੁਣ ਤਾਂ। ਚਲੋ ਆਹ ਲੈ ਦੇਖ ਲਓ। ਚਲੋ ਕੋਈ ਨਹੀਂ, ਸ਼ੋਹੋ ਇਹਨੂੰ ਟੰਗਿਆ ਮੈਂ, ਫਿਰ ਤੁਹਾਨੂੰ ਕਰਦਾ ਕੰਟੀਨਿਊ। ਮੇਰੇ ਮਿੱਤਰੋ, ਛਤਰੀ ਵੀ ਖੜੀ ਕਰਤੀ, ਜਾਲ ਵੀ ਲਾਤਾ ਤੇ ਰੱਤਾ ਆਪਣਾ ਹਜੇ ਤੱਕ ਹਵਾ ਚੱਲ ਪਈ ਯਾਰ। ਰੱਤਾ ਕਿੱਧਰ ਗਿਆ ਯਾਰ? ਤਾਂ ਕੋਈ ਹੋਰ ਹੀ ਆ ਗਿਆ। ਰੱਤੇ ਕਿੱਧਰ ਟੱਪ ਗਿਆ? ਮੈਂ ਪੁੱਤ ਉਹ ਚੜ੍ਹਦਾ ਜਾਂਦਾ ਰੱਤਾ, ਆ ਜਾਂਦਾ। ਟੱਪ ਜਾ ਬਈ ਹੁਣ, ਕਹਿਣਾ ਕਰਿਆ ਚੜ੍ਹਦਾ ਯਾਰ, ਨਹੀਂ ਤਾਂ ਇੱਥੇ ਹੀ ਫਿਰਦਾ ਰਿਹਾ ਦੋ ਤਿੰਨ ਘੰਟੇ, ਪਰ ਬੈਠੀ ਨਾ ਬੇਇੱਜ਼ਤੀ ਕਰਾ ਦੇਗਾ। ਚਲੋ ਕੋਈ ਨਹੀਂ, ਸੂਰਜ ਦੇਵਤਾ ਵੀ ਆ ਗਏ।
ਤੇ ਬਸ ਫਿਰ ਕਰਦੇ ਵਲੌਗ ਦੀ ਸਟਾਰਟਿੰਗ। ਉਹ ਖੁੱਡਾ ਖਾਡੇ ਸਾਫ਼ ਕਰਦਾ, ਫਿਰ ਉਹ ਤੁਹਾਨੂੰ ਦਿਖਾਉਂਦੇ ਆ। ਖੁੱਡੇ ਦੀ ਸਫਾਈ ਚੱਲ ਰਹੀ ਸੀ, ਫੱਟੀਆਂ ਫੁੱਟੀਆਂ ਸਾਫ਼ ਕਰੀ ਜਾਂਦਾ ਸੀ ਤੇ ਉਧਰ ਕਬੂਤਰ ਬੈਠਾ ਆ ਕੇ, ਦੇਖੋ ਪਤਾ ਨਹੀਂ ਕਿਹੜਾ ਯਾਰ। ਆਪ ਹੀ ਦੇਖ ਲਓ, ਰੱਤਾ ਆਪਣਾ ਆ ਜਾਂਦਾ ਇਹਦੇ ਫਿਰਦਾ ਟੈਗ 'ਚ। ਟਾਈਮ ਹੋ ਚੱਲਿਆ ਹੈ ਸੱਤ ਅਠਾਈ, ਸਾਢੇ ਸੱਤ ਹੋ ਗਈ। ਤੇ ਬਸ ਆਹ ਸਾਫ਼ ਕਰਾਂ ਮੈਂ, ਫਿਰ ਦਿਖਾਉਂਦੇ ਆ ਤੁਹਾਨੂੰ। ਲਓ ਮੇਰੇ ਵੀਰੋ, ਚੈੱਕ ਕਰੋ, ਦੇਖੋ ਖੁੱਡਾ ਇਹ ਤਾਂ ਵੈਸੇ ਪਿੰਜਰਾ ਹੀ ਹੈ ਇਹ। ਤੁਸੀਂ ਚੈੱਕ ਕਰੋ, ਫੱਟੀਆਂ ਫਾਟੀਆਂ ਸਾਫ਼ ਹੋ ਗਈਆਂ। ਫਰਸ਼ ਵੀ ਦੇਖ ਲਓ, ਜਮਾਂ ਡਰਾਈ ਕਰਤਾ ਜੀ। ਮਿੱਟੀ ਵੀ ਨਹੀਂ, ਮਿੱਟੀ ਸਟੰਗਣੀ ਤਾਂ ਹੀ ਰੱਖ ਦਾਂਗੇ, ਕੋਈ ਨਹੀਂ। ਤੇ ਉਧਰੋਂ ਸਾਫ਼ ਕਰਨ ਦੀ ਲੋੜ ਹੀ ਨਹੀਂ ਜੀ। ਤੇ ਬਸ ਇੱਧਰ ਹੀ ਸੀਗੇ, ਇੱਧਰੋਂ ਸਾਫ਼ ਕਰਤਾ। ਤੇ ਬਸ ਇੱਧਰ ਆਹ ਪੀਪੀ ਧੋ ਕੇ ਪਾਣੀ ਦੀ ਭਰ ਦਿੰਦੇ ਆ। ਲਓ ਮੇਰੇ ਮਿੱਤਰੋ, ਲਿਆ ਕੇ ਮਿੱਟੀ ਵੀ ਸਿੱਟਤੀ ਸੀ ਆਪਾਂ, ਦੇਖੋ ਜਮਾਂ ਡਰਾਈ ਕਰਤਾ ਆਪਾਂ ਖੁੱਡਾ। ਟਾਈਮ ਅੱਠ ਵੱਜ ਕੇ ਅਠਾਰਾਂ ਮਿੰਟ ਹੋ ਗਏ ਤੇ ਰੱਤਾ ਹਜੇ ਫਿਰਦਾ ਹੀ ਆ, ਦੀਂਦਾ ਨਹੀਂ। ਤਾਂ ਆਪਣੀਆਂ ਕਬੂਤਰੀਆਂ ਬੈਠੀਆਂ ਜਾਲ 'ਚ ਹੀ। ਰੱਤਾ ਮਿੱਤਰੋ ਪੂਰੀ ਉੱਚੀ ਚੜ੍ਹਿਆ ਫਿਰਦਾ ਹੋਊਗਾ ਜਾਂ ਪਰਲੇ ਪਾਸੇ ਉੱਡਦਾ ਹੋਊਗਾ ਉੱਧਰਲੇ ਪਾਸੇ, ਆਪਾਂ ਨੂੰ ਦਿਸਦਾ ਨਹੀਂ ਪਿਆ। ਵਾਹਿਗੁਰੂ, ਦਿਸਦਾ ਨਹੀਂ ਪਿਆ ਆਪਾਂ ਨੂੰ। ਪਰਲੇ ਪਾਸੇ ਹੋਊਗਾ ਜਾਂ ਉਹ ਪਰਲੇ ਪਾਸੇ ਹੋਊਗਾ ਜਾਂ ਉੱਚਾ ਚੜ੍ਹਿਆ ਹੋਊਗਾ। ਉੱਚਾ ਚੜ੍ਹਿਆ ਹੋਣਾ ਤਾਂ ਕਿਸੇ ਨਾਲ ਕਬੂਤਰ ਦੇ ਚੜ੍ਹਿਆ ਹੋਊਗਾ ਦਿਸੇ ਤਾਂ ਤੁਹਾਨੂੰ ਦਿਖਾਉਂਦੇ ਆ। ਵੈਸੇ ਆਪਣਾ ਕਬੂਤਰ ਹਜੇ ਫਿਰਦਾ। ਅੱਠ ਵੱਜ ਕੇ ਅਠਾਰਾਂ ਮਿੰਟ ਹੋ ਗਏ। ਵਾਹਿਗੁਰੂ। ਤੇ ਇੱਧਰ ਵੀ ਆਪਣੇ ਫਿਰਦੇ ਨੇ। ਬਾਅਦ 'ਚ ਅੱਜ ਦੇ ਦਿਨ ਉਹਨਾਂ ਨੂੰ ਧੁੱਪ ਲਵਾ ਦਾਂਗੇ, ਕੱਲ੍ਹ ਨੂੰ ਬਾਈ ਇਹਨਾਂ ਨੂੰ ਲਵਾ ਦਾਂਗੇ ਬਾਹਰਲਿਆਂ ਨੂੰ, ਫਿਰ ਆਪਾਂ ਕੱਢਾਂਗੇ ਮਲੱਪਾਂ ਵਾਲੀ ਦਵਾਈ ਲਵੂਈ ਲਾ ਦਾਂਗੇ। ਤੇ ਚੱਕੋ ਇੱਧਰ ਬਾ ਪੀਪੀ ਧੋਣੀ ਆ, ਪੀਪੀ ਧੋ ਕੇ ਪਾਣੀ ਪਾ ਕੇ ਰੱਖ ਦਿੰਦੇ ਆਪਾਂ। ਤੇ ਦਾਣੇ ਇੱਧਰ ਰੈਡੀ ਆ, ਉਹਨਾਂ ਦੇ ਸਾਫ਼ ਕਰਤੇ। ਤੇ ਇੱਧਰ ਸਰੋਂ ਵੀ ਸਾਫ਼ ਕਰਤੀ ਆਪਾਂ, ਜਮਾਂ ਓਕੇ ਰਿਪੋਰਟ ਕਰਤੀ। ਤੇ ਬਸ ਬਾਅਦ ਚ ਹੀ ਕਰਦਾ, ਹੁਣ ਤਾਂ ਕੁਛ ਹੈ ਨਹੀਂਗਾ। ਤੇਰਾ ਦਿਖਾਉਣਾ, ਕਬੂਤਰੀਆਂ ਆਪਣੇ ਫਿਰਦੀਆਂ ਬੈਠੀਆਂ ਨੇ। ਤੇ ਅੱਠ ਵੀਹ ਦਾ ਟਾਈਮ ਹੋ ਗਿਆ ਤੇ ਕਬੂਤਰ ਹਜੇ ਤੱਕ ਆਪਾਂ ਨੂੰ ਨਹੀਂ ਦਿਸਿਆ। ਜੇ ਦਿਸਿਆ ਤਾਂ ਤੁਹਾਨੂੰ ਦਿਖਾਵਾਂਗੇ। ਲਓ ਮਿੱਤਰੋ, ਰੱਤਾ ਦਿਖ ਗਿਆ, ਆ ਜਾਂਦਾ। ਕਿੱਧਰ ਗਿਆ? ਹੋ ਜਾਂਦੇ। ਬਸ ਇੰਨਾ ਹੀ ਜ਼ੂਮ ਵੱਜਦਾ। ਜੇ ਤੁਹਾਨੂੰ ਬਿਨਾਂ ਜ਼ੂਮ ਤੋਂ ਦਿਖਾ ਕੇ ਉਹ ਆ ਨਾ ਸਮਝ ਜੋ ਕਿਤੇ ਆਪਣਾ। ਜੇ ਬਿਨਾਂ ਜ਼ੂਮ ਤੋਂ ਦਿਖਾ ਕੇ ਤਾਂ ਨਹੀਂ ਦਿਖਦੇ। ਦੇਖਦੇ ਦੇਖ ਲਓ। ਤੇ ਬਾਕੀ ਉਹ ਜਾਂਦੇ ਹਜੇ, ਫੇਰ ਦਿਖਾ ਦਿੰਦੇ ਤੁਹਾਨੂੰ।
ਕਿੱਧਰ ਗਏ ਤੁਹਾਡੀ ਭੈਣ ਨੂੰ, ਕਿੱਧਰ ਗਏ ਓਏ? ਉਹ ਜਾਂਦੇ ਪਰਲੇ ਪਾਸੇ ਹੋ ਗਏ। ਆ ਜਾਓ ਇੱਧਰ ਨੂੰ, ਆ ਜਾਓ, ਆ ਜਾਓ। ਇਹ ਆ ਜਾਂਦੇ, ਦੇਖ ਲਓ। ਚਲੋ ਟਾਈਮ ਸਾਢੇ ਅੱਠ ਹੋ ਗਏ ਤੇ ਫਿਰਦਾ ਹਜੇ। ਤੇ ਆਪਣੇ ਇੱਧਰ ਆ ਵੀ ਬੈਠੇ ਨੇ ਤੇ ਖੁੱਡਾ ਡਰਾਈ ਕਲੀਨ ਕਰਤਾ ਅੱਜ। ਤੇ ਬਸ ਬਾਅਦ ਚੋਂ ਕਰਦੇ ਹੁਣ ਬਲੌਗ ਦੀ ਸਟਾਰਟਿੰਗ। ਮੈਂ ਨਹਾ ਨੂੰ ਲਵਾਂ ਤੇ ਰੋਟੀ ਰਾਟੀ ਖਾ ਲਈਏ, ਫਿਰ ਕਰਦੇ ਆ ਸਟਾਰਟ। ਲਓ ਮੇਰੇ ਵੀਰੋ, ਰੋਟੀ ਰਾਟੀ ਖਾ ਲਈ, ਨਹਾਤਾ ਹੈ ਆਪਣੇ ਤੋਂ ਗਿਆ ਨਹੀਂ। ਤੇ ਨੌ ਵੱਜ ਕੇ ਦਸ ਮਿੰਟਾਂ ਦਾ ਟਾਈਮ ਹੋ ਗਿਆ। ਤੇ ਉਹ ਆਉਂਦੇ ਕਿਸੇ ਨਾਲ ਹੀ ਉੱਡਦਾ, ਕਿਸੇ ਮਰਜ਼ੀ ਕਬੂਤਰ ਨਾਲ, ਉਹਦੇ ਨਾਲ ਵਧੀਆ ਉੱਡਦਾ ਇਹ। ਊਂ ਨਾ ਉੱਡਦਾ ਇਹ, ਊਂ ਤਾਂ ਭਲਾ ਦੀ ਕੱਲਾ ਤਾਂ ਬਸ ਫਿਰ ਤਾਂ। ਤੇ ਇੱਧਰ ਆਪਾਂ ਪੀਪੀ ਧੋਤੀ ਸੀ, ਵਿੱਚ ਇਹਦੇ ਪਾਣੀ ਪਾ ਕੇ ਰੱਖ ਦਿੰਦੇ ਆ ਬਸ ਆਪਾਂ। ਤੇ ਫਿਰਦੇ ਆ ਜਾਨਵਰ, ਉਹਨਾਂ ਨੂੰ ਬੈਠੇ ਰਹਿੰਦੇ ਦੋ ਤਿੰਨ ਘੰਟੇ ਹੋਰ। ਤੇ ਇੱਕ ਵਾਰੀ ਨਿਗਾਹ ਹੋਰ ਮਰਾ ਦਿੰਦਾ ਤੁਹਾਡੀ ਜੀ। ਉਹ ਆਉਂਦੇ ਕਿੱਧਰ ਗਏ? ਆ ਉਹੀ ਆ, ਦੀਂਦੇ ਨਹੀਂ। ਉਹ ਸੂਰਜ ਨਹੀਂ ਆ ਮਿੱਤਰੋ, ਦਿਸਦੇ ਨਹੀਂ। ਖੜ ਜਾ, ਇੱਧਰ ਨੂੰ ਹੋਰ ਆਉਂਦਾ ਫਿਰ ਦਿਖਾਉਂਦੇ ਆ। ਕਿੱਧਰ ਗਏ? ਨਹੀਂ ਦਿਸੇ ਮਿੱਤਰੋ, ਇੱਥੇ ਫਿਰਦੇ ਵੈਸੇ ਉੱਡਦੇ ਤਾਂ। ਚਲੋ ਪਾਣੀ ਪੂਣੀ ਪਾ ਦਈਏ ਆਪਾਂ ਤੇ ਟੈਂਕੀ ਇਹਨਾਂ ਦੀ ਫੁੱਲ ਕਰ ਦਈਏ ਹਵਾ ਵਾਲੀ। ਜਮਾ ਕੰਮ ਡਨ ਕਰ ਦਈਏ ਆਪਾਂ। ਤੇ ਆਪਣਾ ਰੇਤਾ ਦੇਖੋ ਤੁਸੀਂ, ਤੇ ਫੜ ਕੇ ਰੱਖ ਦਈਏ। ਚੱਕੋ ਜੀ, ਬਸ ਇਹਦੇ ਉੱਤੋਂ ਦੀ ਆਪਾਂ ਪਾ ਕੇ ਬਾਅਦ ਚੋਂ ਰੱਖ ਦਿੰਦੇ ਆ। ਰੁਕ ਮੈਂ ਪਾਣੀ ਲਿਆਵਾਂ ਤੇ ਪਰਲੇ ਪਾਸੇ ਵੀ ਪਾਉਣ ਵਾਲਾ ਹੋਊਗਾ, ਉਹ ਵੀ ਪਾ ਦਈਏ। ਮੈਂ ਆ ਗਿਆ ਪਾਣੀ। ਉਹ ਮੇਰੇ ਵੀਰੋ, ਸਾਢੇ ਨੌ ਦਾ ਟਾਈਮ ਹੋ ਗਿਆ ਤੇ ਕਬੂਤਰ ਆ ਗਏ ਨੀਵੇਂ, ਤੁਹਾਨੂੰ ਦਿਖਾ ਦਈਏ। ਘਰ ਇੱਥੇ ਹੀ ਫਿਰਦੇ ਆ। ਹਮ, ਕਿੱਧਰ ਗਏ? ਇੱਥੇ ਹੀ ਫਿਰਦੇ ਨੀਵੇਂ ਵਾਹਵਾ ਆ ਗਏ। ਤੁਹਾਨੂੰ ਦਿਖਾਉਣਾ, ਇੱਥੇ ਟੱਪਣਗੇ। ਆ ਆਉਂਦੇ, ਇੱਕ ਤਾਂ ਆ ਗਿਆ, ਇਹਦੇ ਨਾਲ ਹੀ ਸੀ ਆਪਣਾ ਵੀ ਰੱਤਾ। ਕਿੱਧਰ ਗਿਆ ਯਾਰ? ਚਲੋ ਦੇਖਦੇ ਆ। ਲਓ ਮੇਰੇ ਵੀਰੋ, ਆ ਜਾਂਦਾ ਰੱਤਾ, ਹੋ ਜਾਂਦਾ ਟੱਪ ਗਿਆ ਪਰਲੇ ਪਾਸੇ। ਸਾਢੇ ਨੌ ਦਾ ਟਾਈਮ ਹੋ ਗਿਆ, ਨੌ ਪੈਂਤੀ ਦਾ। ਚਲੋ ਦਿਖਾਉਂਦੇ ਕਿੰਨੇ ਵਜੇ ਬਹਿੰਦਾ, ਕਿੰਨੇ ਵਜੇ ਨਹੀਂ। ਆ ਫਿਰਦੇ ਮਿੱਤਰੋ ਇੱਥੇ ਆਪਣੇ ਕਬੂਤਰ ਵੀ।
ਦੇਖ ਆਉਂਦੇ ਹਾਂ ਤੁਹਾਨੂੰ ਟੱਪਣਗੇ ਇੱਥੇ ਦੀ। ਐ ਹੋ ਜਾਂਦਾ ਆਪਾਂ ਮਾੜਾ ਜਿਹਾ। ਇਹ ਉਹ ਜਾਂਦੇ, ਹਾਂ, ਉਹ ਜਾਂਦਾ ਆਪਣਾ ਮਗਰਲਾ, ਆਹੀ ਆਪਣਾ ਆਇਆ ਹੋ ਫਿਰਦਾ ਹੀ ਆ ਮਿੱਤਰੋ। ਚਲੋ ਕੋਈ ਨੀ, ਬਾਅਦ ਚ ਸ਼ੁਰੂ ਕਰਦੇ। ਫਿਰ ਦਸ ਵੱਜ ਕੇ ਬਾਈ ਮਿੰਟ ਦਾ ਟਾਈਮ ਹੋ ਗਿਆ ਤੇ ਰੱਤਾ ਆਪਣਾ ਨੀਵਾਂ ਆਇਆ ਫਿਰਦਾ ਜੀ, ਤੁਹਾਨੂੰ ਦਿਖਾ ਵੀ ਦਿੰਨੇ ਆ। ਆ ਰੱਤਿਆ ਆ ਇੱਧਰ ਨੂੰ ਕਿੱਧਰ ਗਿਆ? ਕੋਈ ਨੀ ਮਿੱਤਰੋ, ਆਉਣ ਦੋ ਰੱਤੇ ਨੂੰ, ਤੁਹਾਨੂੰ ਦਿਖਾਉਂਦੇ ਆ। ਫਿਰਦਾ ਤਾਂ ਇੱਥੇ ਹੀ ਆ, ਤੁਹਾਨੂੰ ਨੀਵਾਂ ਹੀ ਆ, ਖੜ ਜਾ, ਦਿਖਾਉਂਦੇ ਤੁਹਾਨੂੰ ਇੱਥੇ ਦੀ ਟੱਪਣ ਦੇ ਉਹਨੂੰ, ਫਿਰ ਦਿਖਾਉਂਦੇ ਆ। ਉਹ ਜਾਂਦਾ ਮਿੱਤਰੋ ਰੱਤਾ ਹੀ, ਇੱਕ ਵਾਰੀ ਦੇਖ ਲਈਏ। ਨਹੀਂ ਜੀ, ਆ ਜਾਂਦਾ ਰੱਤਾ ਤਾਂ। ਆਹਾ ਰੱਤਾ ਆਪਣਾ। ਕਹਿੰਦੇ ਟਾਈਮ ਸਾਢੇ ਦਸ ਦਾ ਹੋ ਚੱਲਿਆ ਤੇ ਰੱਤਾ ਹਜੇ ਤੱਕ ਫਿਰਦੇ ਆ। ਮੈਨੂੰ ਪਤਾ ਸੀ ਬੇਇੱਜ਼ਤੀ ਤਾਂ ਕਰਾਉਣੀ ਨੇ, ਪਰ ਸਾਢੇ ਦਸ ਹੋ ਗਏ, ਹੁਣ ਤਾਂ ਕਿਹੜੀ ਬੇਇੱਜ਼ਤੀ ਕਰਾਉਣੀ ਆ, ਟੈਂਪਰੇਚਰ ਵੀ ਵਾਹਵਾ। ਤੇ ਚਲੋ ਬਾਅਦ ਚੋਂ ਕਰਦਾ ਹੁਣ ਬਲੌਗ ਦੀ ਸਟਾਰਟਿੰਗ। ਲਓ ਜੀ, ਟਾਈਮ ਹੋ ਗਿਆ ਸਾਢੇ ਗਿਆਰਾਂ ਦਾ ਤੇ ਰੱਤਾ ਆਪਣਾ ਜਮਾ ਨੀਵਾਂ ਆ ਗਿਆ, ਤੁਹਾਨੂੰ ਦਿਖਾਉਣਾ, ਖੜ ਜਾਓ। ਤੇ ਮਾੜੀ ਮਾੜੀ ਹਵਾ ਵੀ ਚੱਲਣ ਲੱਗ ਗਈ ਸੀ। ਕਿੱਥੇ ਆ ਹੁਣ ਯਾਰ? ਇੱਕ ਤਾਂ ਜਦੋਂ ਹੋ ਜਾਂਦਾ ਕੈਮਰੇ ਮੂਹਰੇ ਹੋ ਜਾਂਦਾ। ਇੱਧਰ ਨੂੰ ਗਿਆ ਵਾ, ਜਮਾ ਨੀਵਾਂ ਹੀ ਆ ਗਿਆ। ਤੁਹਾਨੂੰ ਦੂਜੀ ਵਾਰ ਦਿਖਾ ਨਾ, ਖੜ ਜਾਓ। ਇੱਧਰ ਪਾਣੀ ਡੁੱਲ ਗਿਆ ਯਾਰ, ਹੋਰ ਵੀ ਹੋ ਗਿਆ। ਚਲੋ ਕੋਈ ਨਹੀਂ, ਤੁਹਾਨੂੰ ਦਿਖਾਵਾਂ। ਇਹੋ ਆ ਆਉਂਦਾ, ਆ ਜਾਂਦਾ। ਸਾਢੇ ਗਿਆਰਾਂ ਹੋ ਗਏ ਤੇ ਚਲੋ ਦੇਖਦੇ ਹੁਣ ਕਿੰਨਾ ਟਾਈਮ ਕਰਦਾ ਹੋਰ। ਤੇ ਬਸ ਬੱਚੇ ਉਧਰੋਂ ਲਾਉਂਦੇ ਕਬੂਤਰੀਆਂ ਕਬਾਤਰੀਆਂ, ਫਿਰ ਕਰਦੇ ਹਾਂ ਹੁਣ। ਲਓ ਜੀ, ਗਿਆਰਾਂ ਇਕਵੰਜਾ ਹੋ ਗਏ, ਲਿਆ ਕੇ ਕਬੂਤਰੀਆਂ ਛੱਡਤੀਆਂ ਅੰਦਰ। ਦੇਖੋ ਕਿਵੇਂ ਹੁਣ ਫਿਰਦੀਆਂ ਨੇ। ਤੇ ਇੱਧਰ ਆਪਾਂ ਰੱਤੇ ਵਾਸਤੇ ਆਪਣਾ ਕਰਤਾ ਤਿਆਰ ਜੁਗਾੜਮੈਂਟ ਤੇ ਰੱਤਾ ਆਪਣਾ ਹੁੰਦਾ ਹੀ ਉੱਡਦਾ। ਦਿਖਾਵਾਂ ਮੈਂ ਤੁਹਾਨੂੰ, ਇੱਥੇ ਹੀ ਫਿਰਦਾ। ਫਿਰਦਾ ਤਾਂ ਨੀਵਾਂ ਹੀ ਆ ਮਿੱਤਰੋ, ਜਮਾਂ ਹੀ ਨੀਵਾਂ ਆ ਜਾਂਦਾ। ਜੂਮ ਮਾਰਾਂ ਕਿ ਲੋੜ ਹੀ ਨਹੀਂ ਬਸ। ਹਾਂ, ਆਉਂਦਾ ਮੁੜ ਕੇ। ਉਹ ਜਾਂਦਾ ਜੀ, ਕਿੱਧਰ ਮੁੜ ਗਿਆ? ਇੱਧਰ ਹੀ ਹੋਊਗਾ ਚੱਕਰ ਖਾ ਕੇ। ਕੋਈ ਨਹੀਂ, ਦਿਖਾਉਣਾ, ਖੜ ਜਾਓ। ਇੱਕ ਤਾਂ ਧੁੱਪ ਹੀ ਵਾਲੀ ਆ ਯਾਰ, ਦੀਂਦਾ ਕਿੱਧਰ ਗਿਆ? ਹੋ ਜਾਂਦਾ ਚੱਕ ਓਏ।
ਬਸ ਜੋ ਬੈਠ ਗਿਆ ਉਹ ਦਿਖਾਵਾਂਗੇ ਤੇ ਫਿਰ ਕਰ ਦਾਂਗੇ ਆਪਾਂ ਬਲੌਗ ਦੀ ਐਂਡਿੰਗ। ਟਾਈਮ ਦੇਖ ਲਓ, ਸੱਤ ਕੁ ਵਜੇ ਛੱਡਿਆ ਸੀ। ਅੱਜ ਤਾਂ ਮੈਨੂੰ ਲੱਗਿਆ ਇਹ ਬੇਇੱਜ਼ਤੀ ਕਰਾਊ, ਬੇਇੱਜ਼ਤੀ ਨਹੀਂ ਅੱਜ ਕਰਾਈ ਨਹੀਂ, ਬਚ ਗਿਆ। ਘੈਂਟ ਉੱਡਿਆ ਵੈਸੇ ਅੱਜ ਤਾਂ। ਉਹ ਜਾਂਦਾ ਕਿੱਧਰ ਗਿਆ ਯਾਰ, ਇੱਕ ਤਾਂ ਪਤਾ ਹੀ ਨਹੀਂ ਲੱਗਦਾ ਇਹਦਾ। ਆ ਆਉਂਦਾ ਇਸ ਕੈਮਰੇ 'ਚ ਦੀਂਦਾ ਕਿ ਨਹੀਂ? ਆ ਆਉਂਦਾ ਜੀ, ਉਹ ਜਾਂਦਾ। ਚਲੋ ਬਸ ਬਾਅਦ ਚੋਂ ਕਰਦੇ ਕੰਟੀਨਿਊ। ਉਹ ਦੇਖ ਲਓ ਦਾਣੇ ਭਾਲਦੇ, ਹਜੇ ਨਹੀਂ ਪਾਉਂਦੇ ਦਾਣੇ। ਜਦੋਂ ਰੱਤਾ ਆਇਆ ਉਹਦੇ ਉਹਨਾਂ ਸਾਹਮਣੇ ਉਹਨਾਂ ਨਾਲ ਹੀ ਪਾਵਾਂਗੇ। ਬਦਾਮ ਭਿਉਂਦੇ ਨਹੀਂ ਅੱਜ ਆਪਾਂ, ਕੱਲ੍ਹ ਭੁੱਲ ਗਏ। ਮੈਂ ਇਸ ਕੱਲ੍ਹ ਮੌਸਮ ਖਰਾਬ ਸੀ ਤੇ ਬਦਾਮ ਕੀ ਕਰਨਾ, ਆਪਾਂ ਨਹੀਂ ਪੀ ਜਾਂਦੇ। ਬਾ ਮਿੱਤਰੋ ਬਾਅਦ ਚ ਕਰਾਂਗੇ, ਹੁਣ ਸਟਾਰਟ ਵਲੋਗ। ਮੇਰੇ ਮਿੱਤਰੋ ਬਾਰਾਂ ਵੀਹ ਦਾ ਟਾਈਮ ਹੋ ਚੱਲਿਆ, ਚੱਲਿਆ ਸੱਚ ਕੇ ਚੱਲਿਆ ਗਿਆ ਸੀ ਤੇ ਰੱਤਾ ਢੇਦਾ ਢੈਂਦਾ ਫਿਰਦਾ। ਇਹਦੇ ਨਾਲ ਕੋਈ ਸਾਥੀ ਹੈ ਨਹੀਂ ਉੱਡਣ ਨਾਲ, ਨਹੀਂ ਤਾਂ ਹੋਰ ਉੱਡ ਲਏ। ਇਸ ਤੋਂ ਇਕੱਲੇ ਦਾ ਤਾਂ ਪਤਾ ਹੀ ਹੈ ਤੁਹਾਨੂੰ ਇਹਦੇ ਇਕੱਲੇ ਦੇ ਕੀ ਲੱਛਣ ਆ। ਇੱਕ ਉਹ ਉੱਡਿਆ ਫਿਰਦਾ ਇਹਦਾ ਸਾਥੀ, ਉਹ ਵੀ ਡਿੱਗਦਾ ਢਹਿੰਦਾ ਹੀ ਆ। ਉਹ ਪਦੂ ਹੋਰ ਕਿਸੇ ਦਾ ਉਹ। ਤੇ ਆਪਣਾ ਰੱਤਾ ਯਾਰ ਮਿੰਟਾਂ 'ਚ ਹੀ ਭੱਜ ਜਾਂਦਾ। ਉਹ ਆਉਂਦਾ, ਆ ਜਾ ਆ ਜਾ। ਉਹ ਮੁੜ ਗਿਆ ਓਏ, ਗਰਾਰੀ ਗਲਤ ਕਰਾ ਗਿਆ ਯਾਰ, ਇਹ ਤਾਂ ਧੱਕਾ। ਚਲੋ ਫੜਦਾ ਯਾਰ ਹਜੇ ਤੱਕ ਤਾਂ ਕਰਾਂ ਦੇਖਦੇ ਆ। ਮੈਨੂੰ ਨੀਂਦ ਆਈ ਜਾਂਦੀ, ਮੈਨੂੰ ਬਸ ਛੇਤੀ ਛੇਤੀ ਆਵੇ ਦਿਮਾਗ ਨੂੰ ਤਾੜਾਂ ਤੇ ਸੌਂ ਸੌਂ ਗਈ ਛੌਂ ਗਈ ਛੌਂ ਗਈ। ਆਇਆ ਹੋ ਜਾਂਦਾ, ਕਿੱਧਰ ਗਿਆ? ਮੈਂ ਗੇੜਾ ਪੁੱਠਾ ਪਾ ਜਾਂਦਾ। ਹੁਣ ਤਾਂ ਛੋਟਾ ਗੇੜਾ ਪਾ ਗਿਆ ਮਿੱਤਰੋ। ਹੁਣ ਤਾਂ ਬਸ ਬਹਿ ਜੂਗਾ ਦਸ ਵੀਹ ਮਿੰਟਾਂ 'ਚ ਹੀ, ਨਹੀਂ ਤਾਂ ਇੱਕ ਵਜੇ ਤੱਕ ਤਾਂ ਬੈਠਣਾ ਹੀ ਬੈਠਣਾ, ਉਹਦਾ ਟਾਈਮ ਹੀ ਇੱਕ ਡੇਢ ਦਾ ਹੁੰਦਾ ਹੁਣ ਤਾਂ। ਚਲੋ ਫੇਰ ਕਰਦੇ ਵਲੌਗ ਦੀ ਸਟਾਰਟਿੰਗ। ਲਓ ਜੀ ਰੱਤਾ ਆ ਗਿਆ, ਜਮਾਂ ਹੀ ਡਿੱਗਦਾ ਢਹਿੰਦਾ ਹੀ ਹੋਇਆ। ਟਾਈਮ ਹੋ ਚੱਲਿਆ ਬਾਰਾਂ ਵੱਜ ਕੇ ਇਕੱਤੀ ਮਿੰਟ। ਖੜ੍ਹ ਜਾਓ। ਹਾਂ ਹੁਣ ਦੀਂਦਾ ਬਾਰਾਂ ਵਜੇ ਇਕੱਤੀ ਤੇ ਬਸ ਆਈ ਗਿਆ ਵਾ ਸਮਝ ਕੇ ਲਓ ਰੱਤਾ ਆਪਣਾ। ਤੇ ਬਸ ਆਉਣ ਦੋ, ਫਿਰ ਕਰਦੇ ਹੁਣ ਬੈਠੇ ਹੀ ਦਿਖਾਵਾਂਗਾ ਤੁਹਾਨੂੰ। ਊਂ ਤਾਂ ਡਿੱਗਦਾ ਢਹਿੰਦਾ ਪਤਾ ਹੀ ਨਹੀਂ ਲੱਗਦਾ ਕਿੱਧਰ ਜਾਂਦਾ ਕਿੱਧਰ ਨਹੀਂ। ਹੁਣ ਜਿਵੇਂ ਆ ਹੀ ਜਾਂਦਾ ਲੈ, ਬਸ ਆਈਂ ਆ ਇਹਦੇ ਕੰਮ। ਚਲੋ ਬਸ ਬਾਅਦ ਚ ਦਿਖਾਉਣਾ ਹੁਣ ਜੋ ਬੈਠਾ ਤੇ ਉਹਨੇ ਮੈਂ ਹੋਰ ਤਿਆਰੀ ਕਰ ਲਾਂ ਕੋਈ ਤੇ ਬਸ ਫਿਰ ਕਰਦੇ ਸ਼ੁਰੂ। ਮੈਂ ਉਹਨੇ ਪਾਣੀ ਪੂਣੀ ਪਾ ਕੇ ਰੱਖਾਂ। ਤੁਹਾਨੂੰ ਦਿਖਾ ਦਈਏ ਰੱਤਾ ਹੋਣਾ ਤਾਂ ਐਂ ਨਾਲ ਇੱਕ ਵੀ ਵਜਾ ਦੂ ਆਪਣਾ ਰੱਤਾ, ਪਰ ਜਿਹੜੀ ਹਵਾ ਚੱਲੀ ਜਾਂਦੀ ਨਾ, ਆਹ ਦੇਖੋ ਇਹਦੇ ਨਾਲ ਨਾ ਉਹਦਾ ਜ਼ੋਰ ਲੱਗੀ ਜਾਂਦਾ। ਚੱਲ ਜ਼ੋਰ ਵੀ ਲੱਗਣਾ ਚਾਹੀਦਾ। ਤੇ ਬਸ ਆਪਾਂ ਇੱਧਰ ਕਰਤੇ ਪਾਣੀ ਦੀ ਸਰਿੰਜ ਭਰਤੀ ਪੈਰ ਧੋਣ ਨੂੰ ਇਹਦੇ। ਤੇ ਅੱਜ ਆਪਾਂ ਪਹਿਲੀ ਵਾਰ ਰੱਤੀ ਮਾਰ ਕੇ ਦੇਖਾਂਗੇ ਕਬੂਤਰ ਦੇ। ਤੇ ਚਲੋ ਹੁਣ ਤੋਂ ਉੱਡ ਕੇ ਫਿਰ ਦਿਖਾਉਂਦੇ ਆ। ਦੀਂਦਾ ਤਾਂ ਹੈ ਨਹੀਂ, ਖੜ ਜੋ ਉਹ ਕੀ ਦੇ ਆਵੇ।
ਉਹਨਾਂ ਹੀ ਤਾਂ ਹੈ ਨਹੀਂ ਆਪਣਾ ਰੱਤਾ। ਇੱਥੇ ਹੀ ਫਿਰਦਾ ਤੁਹਾਨੂੰ ਦਿਖਾਉਣਾ, ਖੜ ਜਾ, ਰੱਤਾ ਦੀਂਦਾ ਨਹੀਂ। ਰੱਤਿਆ ਕਿੱਧਰ ਗਿਆ? ਇੱਧਰ ਵੀ ਨਹੀਂ ਦੀਂਦਾ ਯਾਰ। ਯਾਰ ਇੱਧਰ ਨਾ ਇੱਕ ਬੱਚ- ਬੱਚਾ ਸੀ ਆਪਣਾ ਉੱਧਰ, ਪਹਿਲਾਂ ਆਪਾਂ ਵੀਡੀਓ ਪਾਉਂਦੇ ਹੁੰਦੇ ਸੀ, ਉਹ ਬੱਚੇ ਦੀ ਲੱਤ ਨੂੰ ਪਤਾ ਨਹੀਂ ਕੀ ਹੋ ਗਿਆ। ਆਹ ਦੇਖੋ, ਐਂ ਚੱਕੀ ਰੱਖਦਾ, ਲੰਗ ਮਾਰ ਕੇ ਤੁਰਦਾ। ਮੈਂ ਇੱਕ ਵਾਰੀ ਬਰਫ ਦੀ ਟਕੋਰ ਵੀ ਕੀਤੀ ਸੀ, ਪਾਣੀ ਪਾਇਆ ਸੀ, ਮਾਰਦੇ ਆ ਇਹਨੂੰ ਇੱਕ। ਤੇ ਇਹ ਐਂ ਨੀ ਪਤਾ ਹੁਣ ਕਬੂਤਰ ਕਬੂਤਰੀ ਆ। ਮੈਂ ਛੱਡ ਰੱਖਿਆ ਕਰਾਂ ਇੱਧਰ ਤੇ ਉੱਧਰ ਛੱਡ ਕੇ ਦੇਖ ਲੈਂਦੇ ਆ, ਜੇ ਕਬੂਤਰ ਹੋਇਆ ਫਿਰ ਇੱਧਰ ਹੀ ਛੱਡੀ ਰੱਖਾਂਗੇ, ਜੇ ਕਬੂਤਰੀ ਫਿਰ ਤਾਂ ਕਹਿਣਾ ਹੀ ਕੀ ਆ। ਤੇ ਕਿੱਧਰ ਗਿਆ ਰੱਤਾ ਹੀ ਨਹੀਂ ਦਾ ਹੁਣ, ਕਮਾਲ ਦੀ ਗੱਲ ਆ। ਚਲੋ ਮੈਂ ਹੁਣ ਤਿਆਰੀ ਕਰਾਂ, ਫਿਰ ਕਰਦੇ ਹਾਂ। ਮਿੱਤਰੋ, ਇੱਥੇ ਆ ਕੇ ਨਵਾਂ ਕਬੂਤਰ ਆ ਕੇ ਰਿਹਾ ਬੈਠਾ, ਦੇਖੋ ਆ ਰਿਹਾ ਇੱਕ ਹੁਣੀ ਆ ਕੇ ਬੈਠਾ ਨਵਾਂ ਇੱਥੇ, ਹੁਣੀ ਡਿੱਗਿਆ। ਚਲੋ ਆਪਣੇ ਰੱਤੇ ਨਾਲ ਉਤਰਿਆ ਤਾਂ ਦਿਖਾ ਦਾਂਗੇ ਤੁਹਾਨੂੰ। ਉਹ ਦੇਖੋ ਮੋਢੇ ਉਹਦੇ ਹਰੇ ਜਿਹੇ ਆ ਤੇ ਧੌਣ ਉਹਦੀ ਪੂਰੀ ਜਿਹੀ ਆ। ਤੇ ਬਸ ਬਾਅਦ ਚ ਦਿਖਾਉਂਦੇ ਆ। ਤੇ ਆਪਣਾ ਰੱਤਾ ਆਏਗਾ ਬਸ ਸਮਝੋ ਪੰਜ ਮਿੰਟਾਂ ਦੇ ਵਿੱਚ ਵਿੱਚ ਹੀ। ਟਾਈਮ ਹੋ ਗਿਆ ਬਾਰਾਂ ਸੈਂਤੀ ਦਾ। ਤੇ ਜੋ ਰੱਤਾ ਹੁਣ ਬੈਠਾ ਜਾਂ ਉਦੋਂ ਕੀਤਾ ਤੁਹਾਨੂੰ ਦਿਖਾਉਂਦੇ ਆ। ਮਿੱਤਰੋ, ਹੁਣ ਕੋਠੇ ਤੇ ਆਏ, ਹੁਣ ਦੇਖੋ ਕਬੂਤਰ। ਰੱਤਾ ਵੀ ਦਿਖਾਵਾਂ ਤੁਹਾਨੂੰ ਮੈਂ ਯਾਰ, ਰੱਤਾ ਦਾ ਆ ਹੁੰਦਾ। ਆਹ ਖੜਾ ਮਿੱਤਰੋ, ਆਹ ਰੰਗ ਲੱਗਿਆ, ਦੇਖ ਲਓ ਕਿਹਦਾ ਪਤਾ ਨਹੀਂ। ਆਪਣਾ ਰੱਤਾ ਯਾਰ, ਆਪਣਾ ਰੱਤਾ, ਖੜ ਜੋ ਖੜ ਜੋ। ਹਾਂ ਹਾਂ, ਬਹਿ ਗਿਆ ਬਹਿ ਗਿਆ ਬਹਿ ਗਿਆ ਬਹਿ ਗਿਆ। ਲਓ ਮਿੱਤਰੋ, ਰੱਤਾ ਫਿਰਦਾ ਹੀ ਐ। ਮੇਰੇ ਖਿਆਲ ਚ ਅੱਜ ਇੱਕ ਦਾ ਟਾਈਮ ਕਰੂਗਾ ਸ਼ਾਇਦ। ਜਿਸ ਹਿਸਾਬ ਨਾਲ ਸਪੀਡ ਹੈ ਇਹਦੀ, ਉਸ ਹਿਸਾਬ ਨਾਲ ਤਾਂ ਨਹੀਂ ਕਰਦਾ ਜਾਂਦਾ। ਕਹਿੰਦੇ ਇੱਕ ਇੱਥੇ ਆ ਕੇ ਬਹਿ ਗਿਆ, ਪਤਾ ਨਹੀਂ ਕਿਹਦਾ ਯਾਰ। ਚਲੋ ਜਦੋਂ ਆਇਆ ਹੁਣ ਆਪਣੇ ਉੱਥੇ ਕਹਿੰਦੇ ਹੁੰਦੇ ਕਿ ਰੱਤਾ ਬੈਠਾ ਜਾਂ ਥੱਲੇ ਉਦੋਂ ਡਿੱਗਦਾ ਢਹਿੰਦਾ ਫਿਰਦੀ ਸਿਆ, ਉਦੋਂ ਹੀ ਕਰਾਂਗੇ ਹੁਣ ਸ਼ੁਰੂ ਯਾਰ। ਕੋਠੇ ਤੋਂ ਹੀ ਗਏ ਇੰਨੀ ਦੂਰ ਆਪਾਂ। ਤੇ ਹੁਣ ਦੇਖ ਕਰੀ ਹੋਰ ਦਿਖਾ ਦਿੰਦਾ ਮੈਂ। ਚੱਲ ਫਿਰਦਾ ਹੀ ਹੈ ਇਹਦਾ, ਨਹੀਂ ਦੀਂਦਾ ਮਿੱਤਰੋ, ਪਤਾ ਨਹੀਂ ਲੱਗਦਾ ਕਿਹੜੇ ਵੇਲੇ ਕਿੱਧਰ ਯਾਰ ਆਉਂਦਾ। ਆਹ ਓਹੋ, ਮੈਨੂੰ ਲੱਗਾ ਆ ਹੀ ਜਾਂਦਾ ਓਏ, ਉਹ ਹੁੰਦਾ। ਚੱਲ ਦੇਖ ਹੀ ਗਿਆ।
ਚਲੋ ਜੀ, ਬਸ ਹੁਣ ਹੋ ਗਿਆ, ਦਿਖਾਤਾ ਤੁਹਾਨੂੰ। ਬਾਰਾਂ ਚਾਲੀ ਦਾ ਟਾਈਮ ਹੋ ਗਿਆ ਤੇ ਫਿਰਦਾ ਕਿ ਟਾਈਮ ਦੂਰੀ ਦਾ ਦਿਖਾਵਾਂ, ਖੜ ਜਾਓ, ਸ਼ਾਮ ਹੁਣ ਦੋ ਚਾਲੀ ਦਾ ਹੋ ਗਿਆ। ਬਸ ਫਿਰਦਾ, ਬਸ ਦਿਨ ਇੱਕ ਦਾ ਟਾਈਮ ਕਰ ਹੀ ਜਾਊਗਾ ਯਾਰ। ਪਤਾ ਨਹੀਂ ਇੱਥੇ ਕਿਹਦਾ ਗੰਦ ਆ ਫਿਰਦਾ ਕਬੂਤਰ ਉਹੀ ਉੱਡੀ ਜਾਂਦਾ ਤੇ ਭੈਣ ਚੋ ਆਪਣੇ ਰੱਤੇ ਨੂੰ ਜਮਾਂ ਹੀ ਨੀਵਾਂ ਕਰਤਾ। ਉਹ ਗਾਲ ਨਿਕਲ ਗਈ ਸੀ, ਚਲੋ ਕੋਈ ਨਾ, ਆਪਣਾ ਰੱਤਾ ਹੀ ਜਮਾਂ ਹੀ ਬਾਉਣ ਵਾਲਾ ਕਰਤਾ। ਚੱਲ ਹੁੰਦਾ ਇਹਨੇ ਬੈਠਣੇ ਸੀ, ਉਹ ਗੰਦ ਪਾਈ ਜਾਂਦਾ ਉੱਡ ਕੇ ਜਮਾਂ ਐਂ ਹੌਲੀ ਹੌਲੀ ਡਿੱਗਦਾ ਡਿੱਗਦਾ ਉੱਥੇ ਬਹਿ ਜਾਂਦਾ। ਇਹਨੂੰ ਵੀ ਜਮਾਂ ਹੀ ਗੱਲ ਹੀ ਜਾਂਦਾ ਯਾਰ, ਪਤਾ ਨਹੀਂ ਕਿਹਦਾ ਉਹ। ਆਹ ਦੇਖੋ ਹੁਣ ਜਮਾਂ ਹੀ ਦੇਖ ਲਓ, ਲੈ ਜਮਾਂ ਹੀ ਮੁੱਕਾ ਮੱਤਾ ਪਿਆ ਇਹ। ਚਲੋ ਕਰਦੇ ਆ ਕੁਛ ਪ੍ਰਬੰਧ ਹੁੰਨੇ, ਆਪਾਂ ਖੇਡੀ ਜਾਂਦੇ ਆ, ਪਾਣੀ ਤੱਤਾ ਕਰਦੇ ਆਪਾਂ। ਪਤਾ ਨਹੀਂ ਕਿਹਦਾ ਯਾਰ ਉਹ ਕਬੂਤਰ ਆ। ਇੱਕ ਦਾ ਟਾਈਮ ਕਰਾ ਦੇਣਾ ਆਪਣਾ ਰੱਤਾ ਬਹੁਤ ਆ। ਇੱਕ ਦਾ ਟਾਈਮ ਹੁੰਦਾ ਦੀਂਦਾ ਨਹੀਂ ਮੈਨੂੰ, ਜਿਸ ਨਾਲ ਉਹ ਗੰਦ ਪਾਈ ਜਾਂਦਾ ਉਹ ਵਿੱਚ ਤੇ ਆਪਣਾ ਰੱਤਾ ਵੀ ਗੰਦਾ ਹੀ ਆ, ਬਸ ਗੰਦ ਹੀ ਪਾਈ ਜਾਂਦਾ। ਹੁਣ ਤੁਹਾਨੂੰ ਦਿਖਾਵਾਂ, ਖੜ ਜਾਓ, ਇਹ ਕਿੱਥੇ ਆ, ਆਊਗਾ ਕਿੱਧਰ ਮੁੜ ਜਾਂਦਾ ਯਾਰ, ਪਤਾ ਨਹੀਂ ਲੱਗਦਾ ਹੁੰਦਾ। ਚਲੋ ਕੋਈ ਨਹੀਂ, ਬਾਅਦ ਚੋਂ ਕਰਦੇ ਹੁਣ ਸਟਾਰਟ ਜੇ ਬੈਠ ਗਿਆ ਤਾਂ, ਜਾਂ ਫਿਰ ਉਹ ਜਦੋਂ ਗੰਦ ਪਾਉਣ ਲੱਗਿਆ ਉਦੋਂ। ਉਹ ਦੇਖੋ ਹੋ ਜਾਂਦਾ ਆਪਣਾ ਰੱਤਾ ਬੈਠਣ ਦੀ ਚਾਲੇ ਚ ਹੀ ਆ, ਦੇਖ ਹੀ ਲੈਣਾ ਆਪਾਂ ਜਦੋਂ ਬਹਿੰਦਾ ਕਿ ਨਹੀਂ। ਅੱਜ ਤੱਕ ਤਾਂ ਨਹੀਂ, ਜੋ ਬੈਠ ਗਿਆ ਮਿੱਤਰੋ ਉਹਦੀ ਹਾਂ ਲੈ ਬਸ ਬਾਅਦ ਜੋ ਬਹਿ ਗਿਆ ਉਹਦੀ ਤਾਂ ਹੁਣ ਗਿਆ। ਚਲੋ ਆਪਾਂ ਹੁਣ ਟਾਈਮ ਕਿੰਨਾ ਦੇਖਿਆ, ਬਾਰਾਂ ਪੰਜਾਹ ਹੋਏ ਆ ਤੇ ਦਿਨ ਇਹ ਕਿੰਨੇ ਹੁਣ ਪਿਆ, ਬਾਰਾਂ ਪੰਜਾਹ ਤੇ ਬੰਦ ਕਰਦੇ ਵੀਡੀਓ, ਦਿਨ ਤੇ ਕਿੰਨੇ ਤੇ ਬਹਿੰਦਾ ਇਹ ਹੁਣ। ਉਹ ਮੇਰੇ ਵੀਰੋ ਗੰਦ ਫੇਰ ਉੱਡ ਖੜਾ, ਜਿਹੜੇ ਨੇ ਗੰਦ ਪਾ ਰੱਖਿਆ, ਦੇਖੋ ਲੈ ਆਪਣਾ ਰੱਤਾ ਵੀ ਉਹਦਾ ਮਗਰ। ਇਹ ਆ ਤਾਂ ਆਪਣਾ ਰੱਤਾ ਹੀ ਜਾਂਦਾ। ਆਹ ਦੇਖੋ, ਆਹ ਦੇਖੋ ਗੰਦ ਫੇਰ ਜਾਂਦਾ, ਆਹ ਦੇਖੋ। ਜਾਂ ਫਿਰ ਚਾਰ ਪੰਜ ਗੇੜੇ ਵੀ ਕੱਢ, ਫਿਰ ਤਾਂ ਕੋਈ ਫਾਇਦਾ ਵੀ ਆ ਨਾ। ਰੱਤੇ ਦਾ ਵੀ ਟਾਈਮ ਬਰਬਾਦ ਕਰੀ ਜਾਂਦਾ ਇਹ। ਟਾਈਮ ਤਾਂ ਇੱਕ ਵੱਜ ਗਿਆ ਮਿੱਤਰੋ, ਤਿੰਨ ਮਿੰਟ ਰਹਿ ਗਏ ਸਾਰੇ। ਚਲੋ ਇਹੀ ਜੇ ਗੱਲ ਤਿੰਨ ਚਾਰ ਤੇ ਪਹੁੰਚੂਗੀ, ਹੌਲੀ ਹੌਲੀ ਪਹੁੰਚੂਗੀ, ਹਜੇ ਨਹੀਂ ਪਹੁੰਚਦੀ। ਇਹਦੀ ਇੱਕ ਗੱਲ ਮਾੜੀ ਆਪਣੇ ਰੱਤੇ ਦੀ, ਪਾਣੀ ਦਿੰਦੇ ਆ ਜਦੋਂ ਉਹਨੂੰ, ਪਾਣੀ ਦੇ ਕੇ ਛੱਡਦੇ ਆ ਤੜਕੇ, ਉਦੋਂ ਨਹੀਂ ਉੱਡਦਾ ਸਹੀ। ਛੱਡਦੇ ਆ ਜਦੋਂ ਪਾਣੀ ਦੇ ਕੇ ਪਹਿਲਾਂ ਬੈਠੂਗਾ ਦਸ ਮਿੰਟ, ਫੇਰ ਉੱਡੂਗਾ। ਐਂ ਐਂ ਸਵਾਦ ਜਿਹਾ ਨਹੀਂ ਆਉਂਦਾ ਨਾ। ਤੇ ਚਲੋ ਦੇਖਦੇ ਹਾਂ ਫਿਰ ਕੀ ਬਣਦਾ ਹੁਣ। ਬੈਠਾ ਇੱਥੇ ਰੱਤੇ ਦੀ ਨਿਗਾਹ ਮਾਰੀ ਜਾਂਦੇ ਹਾਂ, ਕਦੋਂ ਬੈਠੂ, ਕਦੋਂ ਆਊ, ਕਦੋਂ ਨਾ, ਕਦੋਂ ਉਹਨੂੰ ਪਾਣੀ ਧੇਲਾ ਤੱਗੇ ਤੇ ਕਦੋਂ ਅਸੀਂ ਸੌਂਗੇ।
ਕੀ ਯਾਰ, ਇੱਕ ਉਹ ਗੰਦ ਹੈ, ਪਤਾ ਨਹੀਂ ਕੀ ਦਾ ਗੰਦ ਤਾਂ ਕਹਿ ਨਹੀਂ ਸਕਦੇ, ਵੈਸੇ ਪਾਈ ਜਾਂਦਾ ਉਹ ਗੰਦ ਹੀ। ਚਲੋ ਫਿਰ ਕਰਦੇ ਹਾਂ ਵਲੌਗ ਦੀ ਸਟਾਰਟਿੰਗ। ਰੱਤਾ ਬੈਠਾ ਤਾਂ ਨਹੀਂ? ਨਹੀਂ ਬੈਠਾ। ਆਹ ਦੇਖੋ, ਆਹ ਉੱਡ ਖੜਾ ਉਹਦਾ ਗੰਦ ਵੀ ਪਤਾ ਨਹੀਂ ਕਿਹਦਾ। ਇਹ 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 ਉਹ ਬਹਿ ਗਿਆ, ਚੱਕੋ। ਬਸ ਆਹੀ ਇਹਨਾਂ ਦੀ ਕਮੀ ਮਾਰਦੇ ਆ ਨਾ। ਹੁਣ ਰੱਤਾ ਵੀ ਬਹਿ ਜੂ ਇਹਦੇ ਮਗਰੀ। ਚਲੋ ਜਦੋਂ ਬੈਠਾ ਉਦੋਂ ਸਹੀ ਕਰਦੇ ਆ ਫੇਰ। ਲਓ ਜੀ, ਰੱਤੇ ਦਾ ਟਾਈਮ ਹੋ ਗਿਆ ਪੂਰਾ। ਆ ਜਾ ਹੁਣ, ਇਹਨੂੰ ਬਾਹਲਾ ਜ਼ੋਰ ਨਾਲ ਆ। ਇੱਕ ਵੱਜ ਕੇ ਦੋ ਮਿੰਟ। ਆ ਹਨੇਰੀ ਚੱਲੀ ਜਾਂਦੀ ਯਾਰ, ਤਾਂ ਤੰਗ ਹੋਈ ਜਾਂਦਾ ਉਹ, ਹਵਾ ਵਾਲੀ ਚੱਲੀ ਜਾਂਦੀ ਆ। ਦੇਖੋ ਹੁਣ ਪੱਤਾ ਨਾਲ ਬੈਠਾ ਨਹੀਂ, ਫਿਰਦਾ ਹੀ ਆ। ਤੁਹਾਨੂੰ ਦਿਖਾਵਾਂ। ਉਹ ਭੈਣ ਦੇ ਯਾਰ, ਆਪ ਹੀ ਡਿੱਗ ਪਿਆ ਸੀ। ਰੱਤੇ ਕਿੱਧਰ ਗਿਆ? ਮਿੱਤਰੋ ਕਿੱਧਰ ਗਿਆ ਯਾਰ? ਇੱਕ ਤਾਂ ਹੁਣ ਦੀਂਦਾ ਨਹੀਂ ਯਾਰ, ਜਦੋਂ ਕੈਮਰਾ ਵੀਡੀਓ ਔਨ ਕਰ ਲਗੇ, ਪਤਾ ਨਹੀਂ ਕਿੱਧਰ ਟੱਪ ਜਾਂਦਾ। ਇੱਥੇ ਹੀ ਹੋਊਗਾ, ਮੈਂ ਤੁਹਾਨੂੰ ਦਿਖਾਉਣਾ, ਕੋਈ ਨਹੀਂ ਜਾਂਦਾ ਰੱਤਾ ਮਿੱਤਰੋ। ਯਾ ਹੋ ਦਿਸ ਗਿਆ, ਆ ਜਾਂਦਾ ਇਹ। ਉਹ ਟੱਪ ਗਿਆ, ਟੱਪ ਗਿਆ, ਟੱਪ ਗਿਆ, ਟੱਪ ਗਿਆ, ਟੱਪ ਗਿਆ। ਰੱਤਾ ਵੀ ਸਵੇਰੇ ਹੀ ਜਾਂਦੀ ਸੀ, ਮਸਾ ਸੀ। ਇੱਕ ਪੰਜ ਹੋ ਗਏ। ਚਲੋ ਬੈਠੇ ਆ, ਵੀ ਵੀਡੀਓ ਲੰਮੀ ਖਿੱਚੀ ਜਾਂਦੇ ਆਪਾਂ। ਹੋਊਗੀ ਹੋਊਗੀ ਬਾਵਾ ਮਿੰਟਾਂ 'ਚ ਮਿੱਤਰੋ। ਹੁਣ ਬਸ ਜਦੋਂ ਬੈਠਣ ਤੇ ਆ ਗਿਆ ਉਦੋਂ ਹੀ ਦਿਖਾਵਾਂਗੇ, ਭਾਵੇਂ ਡੇਢ ਵਜੇ ਬੈਠੇ, ਭਾਵੇਂ ਦੋ ਵਜੇ। ਉਹਨਾਂ ਚਿਰ ਵੀਡੀਓ ਲਾਉਂਦੇ ਲੰਮੀ ਬਹੁਤ ਹੋ ਗਈ ਵੀਡੀਓ। ਮੈਂ ਦੇਖਣਾ ਕਿੰਨੇ ਮਿੰਟਾਂ ਦੀ ਹੋ ਗਈ। ਮਿੱਤਰੋ ਤੁਹਾਨੂੰ ਲਿਫਾਫਾ ਉੜਦਾ ਦਿਖਾਵਾਂ, ਖੜ੍ਹ ਜੋ, ਉਹ ਡੇਗਣਾ ਪਈ ਲਿਫਾਫਾ, ਇੱਜ਼ਤ ਦਾ ਸਵਾਲ ਆ। ਨਾ ਨਾ, ਰੱਤਾ ਵੀ ਆਪਣਾ ਆ ਗਿਆ। ਊੜੇ ਰੱਤਿਆ। ਬਈ ਮਿੱਤਰੋ, ਆਪਣਾ ਪੱਚੀ ਮਿੰਟਾਂ ਦਾ ਵਲੌਗ ਹੋ ਗਿਆ ਹੁਣ, ਤੇ ਹਜੇ ਆਪਾਂ ਅੱਧਾ ਘੰਟਾ ਹੋਰ ਲਾ ਦਾਂਗੇ। ਅੱਧੇ ਘੰਟੇ ਦਾ ਵਲੌਗ ਹੋਊਗਾ, ਡੇਢ ਵੱਜ ਗਿਆ। ਬਸ ਹੁਣ ਬੈਠਾ ਜਦੋਂ ਦਿਖਾਉਣਾ, ਹੁਣ ਨਹੀਂ ਦਿਖਾਉਂਦੇ ਯਾਰ। ਮੈਂ ਲਿਫਾਫਾ ਦਿਖਾਉਂਦਾ ਤੁਹਾਨੂੰ, ਉੱਡਦਾ ਹੋ ਜਾਂਦਾ। ਦੇਖ ਲਓ ਮਿੱਤਰੋ, ਆਪਣਾ ਰੱਤਾ ਫੇਰ ਚੜ ਗਿਆ ਤਾਂ। ਹਾਂ, ਉਹ ਕਬੂਤਰਾਂ ਨਾਲ ਮੈਂ ਜੂਮ ਮਾਰਦਾ ਜੇ ਦੀਂਦਾ ਤਾਂ ਦੇਖ ਲਓ। ਉਹ ਕਬੂਤਰਾਂ ਨਾਲ ਤੁਹਾਨੂੰ ਦਿਖਾਉਣਾ, ਇੱਧਰ ਨੂੰ ਆਇਆ ਵੀ ਜੇ, ਪਰ ਉੱਚੇ ਵਾਲੇ ਆਓ ਦੋਨੇ, ਉਹਨਾਂ ਦਾ ਆਪਣਾ ਕਬੂਤਰ ਦੀਖਦਾ ਨਹੀਂ ਹੁਣ ਮੇਰੇ ਖਿਆਲ 'ਚ, ਧੁੱਪ ਵਾਲੀ ਆ, ਕਿਉਂਕਿ ਇੱਥੇ ਨੇੜੇ ਤੇੜੇ ਹੈ ਨਹੀਂ, ਨਾ ਹੀ ਬੈਠਾ ਟੈਂਕੀ ਤੇ। ਤੇ ਚੱਕੋ ਜੀ ਆਪਣਾ ਕਬੂਤਰ ਫੇਰ ਉੱਤੇ ਚੜ ਗਿਆ। ਟਾਈਮ ਹੋ ਚੱਲਿਆ ਮਿੱਤਰੋ ਇੱਕ ਪੰਤਾਲੀ ਦਾ। ਹੁਣ ਟਾਈਮ ਵੀ ਹਿਸਾਬ ਨਾਲ। ਜਦੋਂ ਮੈਂ ਸਕੂਲ ਜਾਂਦਾ ਛੱਡ ਕੇ, ਉਹ ਤਾਂ ਮੇਰੇ ਆਉਣ ਤੋਂ ਪਹਿਲਾਂ ਹੀ ਇਹ ਖੁੱਡੇ 'ਚ ਹੁੰਦਾ ਯਾਰ। ਅੱਜ ਮੈਂ ਸਕੂਲ ਨਹੀਂ ਗਿਆ, ਅੱਜ ਤਾਂ ਛੱਡ ਕੇ ਛੁੱਟੀ ਆ। ਅੱਜ ਫੇਰ ਫਿਰਦਾ, ਅੱਜ ਦਾ ਟੈਗਦਾ ਉਹ ਆਉਂਦਾ। ਇਹ ਨਹੀਂ ਮਿੱਤਰੋ, ਆਪਣਾ ਹੈ ਨਹੀਂ, ਅਹਾਂ ਅਹਾਂ ਹੈ ਨਹੀਂ। ਇਹ ਯਾਰ ਕਿੱਧਰ ਗਿਆ ਆਪਣੇ?
ਮੇਰੇ ਖਿਆਲ 'ਚ ਤਾਂ ਆਪਣੇ ਯਾਰ। ਚਲੋ ਦੇਣਾ ਮੈਂ ਆਪਣੇ ਕੀ ਦਾ ਹੋਰ ਦਾ ਆਪਣੇ ਵੈਸੇ ਤਾਂ ਉਹ ਆਪਣੇ ਮਿੱਤਰੋ ਉਹ। ਚਲੋ ਆਪਣਾ ਫਿਰਦਾ ਹੈ ਕਬੂਤਰ, ਜਦੋਂ ਆਇਆ ਉਦੋਂ ਦੱਸਾਂਗੇ। ਹੁਣ ਫਿਰਦਾ ਹਜੇ ਤੱਕ ਤਾਂ। ਉਹ ਮਿੱਤਰੋ, ਰੱਤਾ ਆ ਗਿਆ ਆਪਣਾ, ਹੁਣੇ ਬੈਠਾ ਆ, ਬੈਠਾ ਆ ਗਿਆ। ਤੇ ਟਾਈਮ ਇੱਕ ਪੰਜਾਹ ਹੀ ਦੇ ਮੰਨ ਲਓ, ਚੱਲ ਇੱਕ ਪੰਤਾਲੀ ਤੇ ਆ ਗਿਆ। ਇੱਕ ਪੰਜਾਹ ਹੀ ਮੰਨੋ ਯਾਰ, ਇੱਕ ਅੜਤਾਲੀ, ਇੱਕ ਪੰਜਾਹ, ਇੱਕ ਪੰਤਾਲੀ ਮੰਨ ਲਓ। ਚੱਲ ਹੁਣੇ ਆਇਆ ਤੇ ਚਲੋ ਆਉਣ ਦੋ ਥੱਲੋਂ, ਫਿਰ ਕਰਦੇ ਹਾਂ ਥੱਲੇ ਉਹਨੂੰ ਆਉਣ ਦੋ, ਫਿਰ ਕਰਦੇ ਹਾਂ ਸਟਾਰਟ। ਤੇ ਉਤਰੂਗਾ ਥੱਲੇ, ਫਿਰ ਇਹਨਾਂ ਨੂੰ ਮਾਰਦੇ ਹਾਂ ਬੱਤੀ ਇਹਦੇ। ਉਹ ਦੇਖੋ, ਪੈਰ ਨਹੀਂ ਲੱਗਦੇ, ਜ਼ੋਰ ਲੱਗਿਆ ਉਹਦੇ। ਲੈ ਦੇਖੋ, ਹਾਂ, ਚਲੋ ਆਉਣ ਦੇ ਥੱਲੇ ਫਿਰ ਕਰ।
ਚਲੋ ਮਿੱਤਰ, ਫਿਰ ਕਰ ਦਈਏ ਵਲੌਗ ਦੀ ਐਂਡਿੰਗ, ਤੇ ਲੰਮਾ ਬਹੁਤ ਹੋ ਗਿਆ। ਪਾਣੀ ਪੂਣੀ ਆਪੇ ਪਾ ਦੂੰਗਾ ਇਹਨੂੰ, ਤੇ ਬਸ ਕਰ ਦਈਏ ਐਂਡਿੰਗ। ਮਿਲਦੇ ਕਿਸੇ ਹੋਰ ਨਵੇਂ ਵਲੌਗ ਨਾਲ। Bye bye.